ਦਾਤ ਲੈ ਕੇ ਘੁੰਮ ਰਹੇ ਮੁੰਡੇ ਜਿਹੜੇ, ਤਸਵੀਰਾਂ ਦੇਖ ਸਕਦੇ ਹੋ, ਹੁਣ ਪੁਲਿਸ ਲੈ ਕੇ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਆ। ਔਰ ਮੌਕੇ ਦੀਆਂ
ਨਹੀਂ, ਦਾਤ ਕਿਉਂ ਲੈ ਕੇ ਆਏ ਇੱਥੇ?
ਦਾਤ ਕਿੱਥੋਂ ਆ ਗਿਆ ਦਾਤ?
ਸਾਰਾ ਡਰ ਕੇ ਦਾਤ ਲਾ ਕੇ ਆਏ ਹੋ।
ਸੋ ਆਹ ਬੰਦੇ ਆ ਜੀ ਜਿਨ੍ਹਾਂ ਕੋਲੋਂ ਦਾਤ ਵੀ ਨਿਕਲੇ ਆ।
ਨੀਲਾ ਰਾਮ ਜੀ, ਕਿੱਦਾਂ ਦੇਖਦੇ ਇੱਕ ਤੇ ਚੋਰੀਆਂ?
ਬ੍ਰਦਰ, ਲੈ ਕੇ ਚੱਲੇ ਆਪਾਂ, ਮੌਕੇ ਪੁੱਛ ਕਰਦੇ ਆ।
ਨੀਲਾ ਰਾਮ ਜੀ, ਕਿੰਨੇ ਬੰਦੇ ਲੈ ਕੇ ਚੱਲੇ ਹੋ? ਦੋ ਬੰਦੇ। ਕੀ ਇਲਜ਼ਾਮ ਕੀ ਇਹਨਾਂ ਦੇ?
ਅਸੀਂ ਤਾਂ ਭਾਜੀ ਦੱਸਿਆ ਹੀ ਆ ਵੀ ਕਹਿੰਦੇ ਚੋਰੀ ਕਰਦੇ ਦੇ ਲੈਂਦੇ।
ਅੱਛਾ ਜੀ।
ਨਹੀਂ, ਤੀਜਾ ਕਿਉਂ ਨਹੀਂ ਲੈ ਕੇ ਜਾ ਰਹੇ ਹੋ? ਕਹਿੰਦੇ ਤੀਜਾ ਵੀ ਹੈ ਕਹਿੰਦੇ। ਆ ਬਿਲਕੁਲ, ਆਹ ਦੇਖੋ ਜੀ, ਇਹ ਦਾਤ ਫੜੇ ਹੋਏ ਸੀ ਮੁੰਡਿਆਂ ਨੇ ਹੱਥਾਂ ਦੇ ਵਿੱਚ ਵਾਰਦਾਤ ਕਰਨ ਦੇ ਲਈ ਇਸਤੇਮਾਲ ਕੀਤੇ ਜਾ ਰਹੇ
ਸੋ ਇੱਕ ਹੋਰ ਦਾਤ ਨਿਕਲ ਆਇਆ ਜੀ। ਦੇਖ ਸਕਦੇ ਹੋ ਕਿ ਦਾਤ ਕਿਰਪਾਨਾਂ ਦੇ ਨਾਲ ਵਾਰਦਾਤ ਕਰਨ ਦੇ ਲਈ ਇਹ ਜਿਹੜੇ ਇਸਤੇਮਾਲ ਜਿਹੜੇ ਕੀਤੇ ਜਾ ਰਹੇ ਸੀ। ਲੁੱਟਾਂ ਖੋਹਾਂ ਕਰਨ ਵਾਲੇ ਗਰੋਹ, ਵਾਰਦਾਤਾਂ ਕਰਨ ਵਾਲੇ ਗਰੋਹ ਜਿਹੜੇ ਆ ਘੁੰਮ ਰਹੇ ਆ, ਜਿੱਥੇ ਕਿ ਮੰਦਿਰ ਦੇ ਵਿੱਚ ਵੜ ਗਏ। ਹੁਣ ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਮੌਕੇ ਤੇ ਪਹੁੰਚੀ ਹੈ ਤਾਂ ਜਿਹੜੇ ਤਿੰਨ ਲੜਕੇ ਨੇ ਪੁਲਿਸ ਲੈ ਕੇ ਇੱਥੋਂ ਦੀ ਜਾ ਰਹੀ ਹੈ। ਸੋ ਮੌਕੇ ਤੇ
ਉਹ ਕਰ ਲਓ ਬੰਦ।
ਸੋ ਪੁਲਿਸ ਬੰਦੇ ਇੱਥੋਂ ਦੀ ਲੈ ਕੇ ਜਾ ਰਹੀ ਹੈ ਔਰ ਇਹ ਬੜੇ ਮਾੜੇ ਹਾਲਾਤ ਹੋ ਗਏ ਜੀ।
ਕੇ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ
ਮੰਦਿਰ ਦੇ ਵਿੱਚ ਬੰਦੇ ਜਿਹੜੇ ਵਾਰਦਾਤ ਕਰ ਰਹੇ ਸੀ, ਉਹਨਾਂ ਕੋਲੋਂ ਦਾਤ ਵੀ ਨਿਕਲੇ ਆ।
ਡਿਊਟੀ ਅਫਸਰ ਜਿਹੜੇ ਨੀਲਾ ਰਾਮ ਜੀ
ਸੋ ਦਾਤ ਬਰਾਮਦ ਹੋਏ ਉਹਨਾਂ ਦੇ ਕੋਲੋਂ।
ਦੇਖੋ ਤਸਵੀਰਾਂ ਦੇ ਵਿੱਚ।
ਇਹ ਲੜਕੇ ਆ ਜਿਹੜੇ ਕਿ ਮਗਰ ਆਏ ਸੀਗੇ ਹੁਣੇ ਹੀ, ਤੇ ਜਿਨ੍ਹਾਂ ਕੋਲੋਂ ਦਾਤ ਜਿਹੜੇ ਆ ਬਰਾਮਦ ਹੋਏ ਆ।
ਨਹੀਂ ਨਹੀਂ, ਦੌੜੇ ਤਾਂ ਸਹੀ, ਇਹ ਤੇ ਫੇਰ ਜੰਨੀ ਜਾਂਦੀ ਦੁਬਾਰਾ ਦੌੜ ਜੋਗਾ ਨਹੀਂ ਰਹੇਗਾ।
ਉਹ ਜਿਗਰਾ ਚੈੱਕ ਕਰੋ ਆ ਗਏ। ਸੋ ਨੇ ਨੀਲਾ ਰਾਮ ਜੀ ਪਹੁੰਚੇ ਨੇ, ਨਾਈਟ ਡਿਊਟੀ ਕਰ ਰਹੇ ਨੇ ਔਰ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਇੱਥੋਂ ਦੀ ਲੈ ਕੇ ਜਾ ਰਿਹਾ। ਤਿੰਨ ਲੜਕੇ ਨੇ ਜਿਹੜੇ, ਦੋ ਲੜਕੇ ਗੱਡੀ 'ਚ ਬਿਠਾਏ ਗਏ ਆ ਤਾਂ ਇੱਕ ਲੜਕਾ ਇਹ ਹੈ। ਜਿਹੜੇ ਤਿੰਨ ਟੋਟਲ ਲੜਕੇ ਨੇ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਜਾ ਰਹੀ ਹੈ। ਸੋ ਬੜੀ ਮਾੜੀ ਗੱਲ ਹੈ ਕਿ ਵਾਰਦਾਤ ਤਾਂ ਚਲੋ ਕੀਤੀ ਕੀਤੀ, ਕਿਤੇ ਨਾ ਕਿਤੇ ਮੰਦਰ।